ਵੇ ਨਿੰਮਾ ਨਿੰਮਾ ਗੀਤ ਬੋਲ ਕੇ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਦੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ, ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਦੇਖਣ ਨੂੰ।
ਤਾਂ ਇਹ ਨੇ ਹਰਮੇਲ ਸਿੰਘ, ਮੁਲਾਕਾਤ ਕਰਾਂਗੇ ਆਪਾਂ ਇਹਨਾਂ ਨੂੰ। ਕਹੀਏ ਕਿ ਮਿਊਜ਼ਿਕ ਵੀ ਸਿਖਾਉਂਦੇ ਨੇ, ਖਿਡਾਰੀ ਵੀ ਨੇ, ਬਹੁਤ ਸਾਰੇ ਮੈਡਲ ਇਹਨਾਂ ਨੇ ਜਿੱਤੇ ਹੋਏ ਨੇ। ਤਾਂ ਪੂਰੀ ਗੱਲਬਾਤ ਕਰਾਂਗੇ ਹਰਮੇਲ ਸਿੰਘ ਹੁਣਾਂ ਨਾਲ। ਹਰਮੇਲ ਜੀ, ਮੈਂ ਜਿਵੇਂ ਕਿਹਾ ਕਿ ਕਹੀਏ ਕਿ ਤੁਹਾਨੂੰ ਹੁਣ ਖਿਡਾਰੀ ਕਹੀਏ ਜਾਂ ਮਿਊਜ਼ਿਕ ਦਾ ਟੀਚਰ ਕਹੀਏ, ਕੀ ਕਹੀਏ ਹੁਣ ਤੁਹਾਨੂੰ ਪਹਿਲਾਂ?
ਜੀ ਦੋ ਜੋ ਤੁਹਾਡਾ ਦਿਲ ਕਰਦਾ ਉਹੀ ਕਹੋ ਤੁਸੀਂ, ਤੁਹਾਨੂੰ ਪਤਾ ਹੀ ਹੈ ਜੀ ਹੁਣ।
ਇਹ ਬਹੁਤ ਸਾਰੇ ਮੈਡਲ ਨੇ, ਖੇਡਾਂ 'ਚ ਜਿੱਤੇ ਨੇ ਕਿ ਮਿਊਜ਼ਿਕ 'ਚ ਵੀ ਜਿੱਤ ਕੇ ਆਏ ਨੇ?
ਜੀ ਮਿਊਜ਼ਿਕ 'ਚ ਵੀ ਆਏ ਨੇ ਜੀ। ਮਿਊਜ਼ਿਕ ਦੇ ਵਿੱਚ ਕੋਈ ਵੱਡੇ ਲੈਵਲ ਤੇ ਕੁਛ ਅੱਗੇ ਜਾ ਨਹੀਂ ਪਾਇਆ ਮੈਂ, ਤੇ ਸਪੋਰਟਸ ਦੇ ਵਿੱਚ ਵੀ ਬਸ ਇੰਨਾ ਸੀਗਾ ਕਿ ਫਿੱਟ ਰਹਿਣਾ, ਤੇ ਮਿਊਜ਼ਿਕ ਖੂਨ 'ਚ ਸੀਗਾ ਜੀ ਬਚਪਨ ਤੋਂ ਹੀ ਪੇਰੈਂਟਸ ਕਰਕੇ।
ਅੱਛਾ, ਮਿਊਜ਼ਿਕ ਤੁਹਾਡਾ ਖੂਨ ਦੇ ਵਿੱਚ ਸੀਗਾ, ਉਹ ਕਿਸ ਤਰ੍ਹਾਂ ਸੀ?
ਉਹ ਜੀ ਪੇਰੈਂਟਸ ਮੇਰੇ ਅਹ, ਪੰਜਾਬੀ ਸਿੰਗਰ ਸੀ।
ਅੱਛਾ, ਪੰਜਾਬੀ ਸਿੰਗਰ ਸੀ।
ਹਾਂਜੀ ਹਾਂਜੀ।
ਇਹ ਜੋੜੀ ਜਿਹੜੀ ਪਿੱਛੇ ਹੈਗੀ ਹੈ, ਇਹ ਮੰਮੀ ਪਾਪਾ ਦੀ?
ਇਹ ਮੇਰੇ ਮੰਮੀ ਪਾਪਾ ਨੇ ਜੀ।
ਅੱਛਾ, ਕਿਸ ਨਾਮ ਤੋਂ ਮਸ਼ਹੂਰ ਸੀ ਜੋੜੀ ਇਹ?
ਹਾਂਜੀ, ਤੇ ਇਹਨਾਂ ਨੂੰ ਇਹ ਗੁਰਮੇਲ ਸਿੰਘ ਜੀ ਸੀ, ਗੁਰਮੇਲ ਸਿੰਘ, ਗੁਰਮੇਲ ਵਧਾਈਆਂ ਵਾਲਾ ਜੀ, ਵਧਾਈਆਂ ਸਾਡਾ ਪਿੰਡ ਆ ਜੀ, ਤੇ ਮਦਰ ਦਾ ਨਾਮ ਰੁਪਿੰਦਰ ਕੌਰ ਜੀ।
ਓਕੇ, ਪੁਰਾਣੀ ਜੋੜੀ ਹੋਣੀ ਹੈ, ਪੁਰਾਣੇ ਗੀਤ ਇਹਨਾਂ ਨੇ ਗਾਏ ਹੋਣੇ।
ਹਾਂਜੀ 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 ਹਾਂਜੀ।
ਕੋਈ ਫੇਮਸ ਗੀਤ ਰਿਹਾ ਹੋਵੇ ਇਹਨਾਂ ਦਾ?
ਇਹਨਾਂ ਇਹਨਾਂ ਦੀ ਫੇਮਸ ਗੀਤ ਮੈਂ ਪੰਜਾਬੀ ਜੱਟ ਘੁਲਾੜੀ ਪੱਟ ਮੁੱਛਾਂ ਨੂੰ ਵੱਟ ਉਹ ਭਈਆ ਰਾਣੀ ਜੀ, ਅੱਜ ਤੋਂ ਵੀਹ ਸਾਲ ਪਹਿਲਾਂ ਆਇਆ ਸੀ Song mummy daddy ਦਾ।
ਇਹ ਬੜਾ ਹਿੱਟ ਗੀਤ ਹੋਇਆ ਸੀਗਾ ਉਸ ਵਕਤ।
ਹਾਂਜੀ ਹਾਂਜੀ, ਉਸ ਟਾਈਮ ਤਾਂ ਬਹੁਤ ਬਹੁਤ ਹਿੱਟ ਹੋਇਆ ਸੀਗਾ ਜੀ। ਹਾਂਜੀ।
ਤੇ ਮਿਊਜ਼ਿਕ ਹੁਣ ਖੂਨ 'ਚ ਹੈਗਾ ਵਾ ਤੇ ਖੇਡਾਂ ਦੇ ਵਿੱਚ ਬਹੁਤ ਸਾਰੇ ਮੈਡਲ ਜਿੱਤ ਲਏ, ਇਹ ਕਿਸ ਤਰ੍ਹਾਂ?
ਇਹ ਜੀ ਬਸ ਇੱਕ ਬਚਪਨ ਤੋਂ ਇੱਕ ਅਹ, ਜਿੱਦ ਹੁੰਦੀ ਹੈ ਨਾ ਜੀ ਆਪਣੇ ਆਪ ਨਾਲ, ਜੋ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਘਟਦੀ ਜਾ ਰਹੀ ਹੈ, ਕਿ ਆਪਣੇ ਆਪ ਨੂੰ ਪੋਲਿਸ਼ ਕਿਵੇਂ ਕਰਨਾ, ਆਪਣੇ ਆਪ ਨਾਲ ਖੁਦ ਨਾਲ ਫਾਈਟ ਹੋਣੀ ਚਾਹੀਦੀ ਹੈ ਵੀ ਬੰਦਾ ਕੀ ਨਹੀਂ ਕਰ ਸਕਦਾ। ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਮੇਰੇ ਵੀ ਬੰਦੇ ਦੇ ਵਿੱਚ ਗੁਣ ਜਿੰਨੇ ਹੋਣ ਓਨੇ ਥੋੜ੍ਹੇ ਹੁੰਦੇ ਆ, ਤੇ ਬਸ ਉਸੇ ਚੀਜ਼ ਨੂੰ ਫੋਲੋ ਕਰਦੇ ਹੋਏ ਵੀ ਕਿਸੇ ਵੀ ਚੀਜ਼ ਦੇ ਵਿੱਚ ਵੜ ਜਾਣਾ ਜਾ ਕੇ, ਉਹ ਚੱਲਦਾ ਰਹਿੰਦਾ ਸੀ ਮੇਰਾ ਜੀ।
ਤੇ ਇਹ ਦੋ ਚੀਜ਼ਾਂ ਦੇ ਵਿੱਚ ਵੜੇ ਹੋਏ ਹੋ ਤੁਸੀਂ ਤੇ ਇਹਦੇ 'ਚ ਟੌਪ ਕਰ ਰਹੇ ਹੋ।
ਬਸ ਜੀ ਤੁਹਾਡੇ ਸਾਰਿਆਂ ਦੀ ਦੁਆਵਾਂ ਨਾਲ ਟੌਪ ਕਹੋਗੇ ਤਾਂ ਟੌਪ ਹੋ ਜਾਏਗਾ ਇੱਕ ਦਿਨ।
ਅੱਛਾ, ਕਿਹੜੀ ਕਿਹੜੀ ਗੇਮ ਦੇ ਵਿੱਚ ਜ਼ਿਆਦਾ ਤੁਸੀਂ ਰਹੇ ਹੋ, ਇਹ ਮੈਡਲ ਕਿਹੜੀ ਗੇਮ 'ਚ ਜਿੱਤੇ ਜ਼ਿਆਦਾ?
ਮੈਡਲ ਜੀ ਮੈਂ ਜੈਵਲਿਨ ਥਰੋ ਦਾ ਮੈਨੂੰ ਬਹੁਤ ਜ਼ਿਆਦਾ ਉਹ ਸੀਗਾ।
ਓਕੇ,
ਹਾਂਜੀ, ਤੇ ਬਾਈ ਸਾਲ ਮੈਂ ਕ੍ਰਿਕਟ ਵੀ ਖੇਡੀ ਹੈ, ਹਾਂਜੀ, ਕ੍ਰਿਕਟ ਦੇ ਵਿੱਚ ਬਹੁਤ ਜ਼ਿਆਦਾ ਸੀ ਮੈਨੂੰ ਸ਼ੁਰੂ ਤੋਂ ਹੀ, ਬੋਲਰ ਵੀ ਸੀ, ਬੈਟਸਮੈਨ ਵੀ, ਆਲਰਾਊਂਡਰ ਸੀ ਮੈਂ ਕ੍ਰਿਕਟ ਦੇ ਵਿੱਚ ਵੀ, ਤੇ ਮਿਊਜ਼ਿਕ ਨਾਲ ਚੱਲਦਾ ਸੀਗਾ ਜੀ ਮੇਰਾ।
ਕਹਿੰਦੇ ਘੱਟ ਪ੍ਰੈਕਟਿਸ ਦੇ ਵਿੱਚ ਅਹ, ਵਧੀਆ ਗੇਮ ਖੇਡਣੀ, ਉਸ ਤੋਂ ਬਾਅਦ ਮੈਡਲ ਜਿੱਤ ਕੇ ਆਉਣਾ, ਕਿੰਨੀ ਖੁਸ਼ੀ ਹੋ ਜਾਂਦੀ ਸੀ ਘਰਦਿਆਂ ਨੂੰ, ਕਿੰਨੀ ਖੁਸ਼ ਖੁਸ਼ੀ ਹੁੰਦੀ ਸੀ?
ਜੀ ਘਰਦਿਆਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਇੱਕ ਮਾਂ-ਬਾਪ ਨੂੰ, ਫੈਮਿਲੀ ਮੈਂਬਰਸ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਬੱਚਿਆਂ ਨੂੰ ਮਤਲਬ ਕਿ ਇੱਕ ਦਿਨ ਬੰਦਾ ਦੇਖਦਾ ਕਿ ਯਾਰ ਇਹ ਵੱਡਾ ਹੋ ਕੇ ਕੁਝ ਬਣੂਗਾ, ਉਹ ਬੱਚਿਆਂ ਨੂੰ ਜਦੋਂ ਕੁਝ ਕਰਦੇ ਹੋਏ ਦੇਖਦੇ ਆ ਮਾਂ-ਬਾਪ ਤੇ ਕਿੰਨੀ ਖੁਸ਼ੀ ਹੁੰਦੀ, ਤੁਹਾਨੂੰ ਪਤਾ ਹੀ ਹੈ। ਹਾਂਜੀ।
ਮੰਮੀ ਪਾਪਾ ਚਾਹੁੰਦੇ ਸੀ ਕਿ ਅੱਗੇ ਗੇਮਾਂ 'ਚ ਜਾਓ ਜਾਂ ਮਿਊਜ਼ਿਕ ਦੇ ਵਿੱਚ ਆਓ, ਕਿਉਂਕਿ ਤੁਸੀਂ ਦੱਸਿਆ ਕਿ ਖੂਨ ਦੇ ਵਿੱਚ ਹੀ ਤੁਹਾਡਾ ਮਿਊਜ਼ਿਕ ਸੀਗਾ। ਆਉਣਾ ਚਾਹੁੰਦੇ ਮਿਊਜ਼ਿਕ 'ਚ ਸੀਗੇ ਜਾਂ ਖੇਡਾਂ ਵੱਲ ਜ਼ਿਆਦਾ ਚਾਹੁੰਦੇ ਸੀ ਕਿ ਖੇਡਾਂ 'ਚ ਵੀ ਜਾਓ ਨਾਲ?
ਨਹੀਂ, ਉਹ ਤਾਂ ਚਾਹੁੰਦੇ ਸੀ ਜੀ ਪੜ੍ਹਾਈ ਲਿਖਾਈ ਕਰੋ, ਅੱਗੇ ਜਾਓ, ਤੇ ਪੜ੍ਹਾਈ ਲਿਖਾਈ ਤਾਂ ਫਿਰ ਇੰਨੀ ਨਹੀਂ ਕਰ ਪਾਇਆ ਸੀਗਾ ਮੈਂ, ਤੇ ਮੇਰਾ ਕਿਉਂਕਿ ਧਿਆਨ ਜ਼ਿਆਦਾ ਖੇਡਾਂ ਦੇ ਵਿੱਚ ਹੀ ਰਹਿੰਦਾ ਸੀਗਾ, ਸਪੋਰਟਸ ਦੇ ਵਿੱਚ ਤੇ ਮਿਊਜ਼ਿਕ ਦੇ ਵਿੱਚ ਹੀ ਜ਼ਿਆਦਾ ਰਹਿੰਦਾ ਸੀ। ਮਿਊਜ਼ਿਕ 'ਚ ਥੋੜ੍ਹਾ ਟੋਕਦੇ ਹੁੰਦੇ ਸੀ ਡੈਡੀ, ਕਹਿੰਦੇ ਵੀ ਪੁੱਤ ਇਹਦੇ 'ਚ ਬਹੁਤ ਬਹੁਤ ਜ਼ਿਆਦਾ ਇਹਦੇ 'ਚ ਮਿਹਨਤਾਂ ਕਰਨੀਆਂ ਪੈਂਦੀਆਂ, ਸਟਰਗਲ ਬੜਾ ਆ, ਧੱਕੇ ਬਹੁਤ ਖਾਣੇ ਪੈਂਦੇ ਆ, ਤੇ ਧੱਕੇ ਤਾਂ ਦੇਖੋ ਜੀ।
ਕਹਿੰਦੇ ਧੱਕੇ ਖਾ ਖਾ ਕੇ ਅੱਜ ਇਹ ਘਰ ਬਣਾਇਆ ਵਾ ਜਿਹਦੇ ਸੁੱਖ ਸ਼ਾਂਤੀ ਨਾਲ ਬੈਠ ਰਹੇ ਤੁਸੀਂ।
ਬਸ ਬਸ ਜੀ, ਬਹੁਤ ਮਿਹਨਤਾਂ ਨਾਲ ਬਣਾਇਆ ਜੀ। ਇੱਕ ਕਮਰਾ ਤੇ ਇੱਕ ਰਸੋਈ 'ਚ ਰੈਂਟ ਤੇ ਰਹਿੰਦੇ ਹੁੰਦੇ ਸੀ, ਉਹ ਵੀ ਦਿਨ ਯਾਦ ਆ ਜੀ। ਤੇ ਅੱਜ ਪ੍ਰਮਾਤਮਾ ਨੇ ਚਲੋ ਆਪਣੇ ਘਰ 'ਚ ਵੀ ਬਿਠਾਇਆ।
ਕਿੰਨਾ ਸਟਰਗਲ ਰਿਹਾ?
ਸਟਰਗਲ ਬਹੁਤ ਰਿਹਾ ਜੀ, ਬਹੁਤ ਜ਼ਿਆਦਾ ਸਟਰਗਲ ਰਿਹਾ। ਮਤਲਬ ਮਾਂ-ਬਾਪ ਨੇ ਸਾਡੇ ਬਹੁਤ ਸਟਰਗਲ ਦੇਖਿਆ ਸਾਡੇ ਲਈ। ਉਹਨਾਂ ਨੇ ਮਤਲਬ ਕਿ ਇੱਕ ਬੁਰਾ ਟਾਈਮ ਜਦੋਂ ਸੀਗਾ, ਗਰੀਬ ਫੈਮਿਲੀ ਦੇ ਵਿੱਚੋਂ ਮੇਰੇ ਫਾਦਰ ਸਾਹਿਬ ਆਏ ਸੀ ਬਹੁਤ, ਤੇ ਉਹ ਵੀ ਇੱਕ ਸਿੰਗਰ ਬਣਨ ਲਈ, ludhiana ਇੰਡਸਟਰੀ ਹੁੰਦੀ ਸੀ ਮਿਊਜ਼ਿਕ ਇੰਡਸਟਰੀ, ਤੇ ਇੱਕ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਜਾ ਕੇ ਸਿੰਗਿੰਗ ਲਾਈਨ ਦੇ ਵਿੱਚ ਆਪਣਾ ਨਾਮ ਚਮਕਾਊਂਗਾ, ਤੇ ਉਹ ਵੀ ਇੱਕ ਸੁਪਨਾ ਲੈ ਕੇ ਆਏ ਸੀਗੇ। ਤੇ ਉਹ ਸਟਾਰਟ ਦੇ ਵਿੱਚ ਜਦੋਂ ਤੁਹਾਨੂੰ ਪਤਾ ਹੁੰਦਾ, ਪਤਾ ਹੀ ਆ ਸਾਰਿਆਂ ਨੂੰ ਕਿ ਮਿਊਜ਼ਿਕ ਆਰਟਿਸਟ ਦਾ ਇੱਕ ਜਿਹੜਾ ਜਰਨੀ ਸਟਾਰਟਿੰਗ ਵਾਲੀ ਕਿਵੇਂ ਦੀ ਹੁੰਦੀ ਹੈ, ਤੇ ਉਹ ਆਏ, ਉਹਨਾਂ ਨੇ ਸਟਰਗਲ ਕੀਤਾ ਕਾਫੀ, ਇੱਕ ਰੈਂਟ ਦੇ ਕਮਰੇ ਤੋਂ ਸ਼ੁਰੂ ਹੋਏ ਸੀ, ਤੇ ਉਹਨਾਂ ਨੇ ਬਹੁਤ ਆਪਣਾ ਜਰਨੀ ਸਾਡੇ ਸਾਡੇ ਲਈ ਬਹੁਤ ਕੁਝ ਕੀਤਾ ਉਹਨਾਂ ਨੇ।
ਤੁਸੀਂ ਦੂਸਰੀ ਪੀੜ੍ਹੀ ਦੇ ਵਿੱਚ ਹੈਗੇ ਹੋ, ਅਹ ਹੁਣ ਅੱਗੇ ਕੀ ਸੋਚਿਆ ਵਾ, ਖੇਡਾਂ 'ਚ ਜਾਣਾ, ਮਿਊਜ਼ਿਕ ਜਾਣਾ? ਕਿਉਂਕਿ ਲਾਈਨ ਕੋਈ ਸਾਫ਼ ਨਹੀਂ ਹੈਗੀ, ਜਿੱਥੇ ਤੱਕ ਤੁਹਾਡੀ ਵੀ ਹੁਣ ਅ, ਬਹੁਤ ਮਿਹਨਤ ਲੱਗ ਰਹੀ ਆ, ਹਾਲੇ ਵੀ ਸੋਚ ਨਹੀਂ ਪਾ ਰਹੇ ਕੀ ਕਰਨਾ, ਤੁਸੀਂ- ਕੀ ਤੁਸੀਂ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਸਪੋਰਟਸ ਲਾਈਨ ਆ ਨਾ ਜੀ, ਇਹ ਤਾਂ ਹਰ ਬੱਚੇ ਨੂੰ ਹੀ ਰੱਖਣੀ ਚਾਹੀਦੀ ਹੈ। ਜਿੱਦਾਂ ਮੈਂ ਹਰੇਕ ਨੂੰ ਇਹੀ ਗੱਲ ਕਹਿਣਾ ਕਿ ਆਪਣੇ ਬੱਚੇ ਨੂੰ ਸਪੋਰਟਸ ਜ਼ਰੂਰ ਰਖਾਓ, ਐਥਲੇ ਐਥਲੀਟ ਜ਼ਰੂਰ ਬਣਾਓ ਉਹਨੂੰ, ਪੜ੍ਹਾਈ ਨਾਲ ਲਿਖਾਈ ਨਾਲ ਚੱਲਦੀ ਰਹੇ, ਹੈ ਨਾ ਜੀ, ਉਹ ਕਿਸੇ ਵੀ ਫੀਲਡ ਵਿੱਚ ਜਾਏ ਪਰ ਐਥਲੀਟ ਜ਼ਰੂਰ ਬਣਾਓ ਤਾਂ ਕਿ ਉਹ ਆਪਣੇ ਆਪ ਨੂੰ ਸੰਭਾਲ ਪਾਵੇ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ, ਕੋਈ ਵੀ ਹੈ। ਕੁੜੀਆਂ ਨੂੰ ਅੱਜ ਕੱਲ੍ਹ ਜ਼ਿਆਦਾ ਧਿਆਨ ਦੇਣਾ ਚਾਹੀਦਾ ਜੀ ਸਪੋਰਟਸ 'ਤੇ, ਬਾਕੀ ਚੀਜ਼ਾਂ ਨੂੰ ਛੱਡ ਕੇ ਸਪੋਰਟਸ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ। ਮੈਂ ਚਾਹੁੰਦਾ ਕਿ ਹਰ ਕੁੜੀ ਵੀ ਮਜ਼ਬੂਤ ਬਣੇ। ਹਾਂਜੀ।
ਹਰਮੇਲ, ਅ, ਹੁਣ ਅ, ਅੱਗੇ ਗੇਮ ਦੀ ਕੀ ਪ੍ਰੈਕਟਿਸ ਕਰ ਰਹੇ ਹੋ, ਕੀ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ? ਕੀ ਕੋਈ ਮਿਊਜ਼ਿਕ ਦੇ ਵਿੱਚ ਕੋਈ ਪ੍ਰੈਕਟਿਸ ਚੱਲ ਰਹੀ ਹੈ, ਉਹਦੇ 'ਚ ਕੋਈ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ?
ਜੀ, ਮਿਊਜ਼ਿਕ ਦੇ ਵਿੱਚ ਵੀ ਪ੍ਰੈਕਟਿਸ ਚੱਲ ਰਹੀ ਹੈ ਜੀ। ਮੈਂ Song record ਵੀ ਕੀਤਾ ਇੱਕ ਨਵਾਂ, ਹਿੰਦੀ Song ਵੀ ਰਿਕਾਰਡ ਕੀਤਾ ਹੋਇਆ, ਅੱਗੇ ਕੋਸ਼ਿਸ਼ ਕਰਾਂਗੇ ਪੰਜਾਬੀ Song ਵੀ ਰਿਕਾਰਡ ਕਰਾਂਗੇ, ਤੇ ਹਿੰਦੀ ਪੰਜਾਬੀ ਚੱਲਦਾ ਰਹਿੰਦਾ ਜੀ ਮੇਰਾ। ਤੇ
ਤੁਸੀਂ ਇਹ ਇਕੱਲੇ ਲੈ ਕੇ ਆ ਰਹੇ ਹੋ, ਤੁਹਾਡੀ ਵੀ ਕੋਈ ਜੋੜੀ ਆ ਰਹੀ ਹੈ ਨਾਲ?
ਜੀ ਬਾਕੀ ਅੱਗੇ ਚੱਲ ਕੇ ਪਤਾ ਚੱਲੇਗਾ ਜੀ ਕੀ ਕੀ ਹੋਏਗਾ ਅੱਗੇ ਜਾ ਕੇ। ਜੋੜੀ ਵਾਲਾ ਵੀ ਜੇ ਕੋਈ ਹੋਇਆ ਤੁਹਾਡੇ ਆਸ਼ੀਰਵਾਦ ਨਾਲ ਤਾਂ ਹੋਏਗਾ ਜ਼ਰੂਰ ਸਾਰਿਆਂ ਦੇ।
ਹਾਂਜੀ।
ਖੇਡਾਂ ਦੇ ਵਿੱਚ ਅਹ, ਹੁਣ ਤੱਕ ਟੋਟਲ ਕਿੰਨੇ ਮੈਡਲ ਜਿੱਤ ਚੁੱਕੇ ਹੋ? ਕਿੱਥੇ ਕਿੱਥੇ ਖੇਡਾਂ ਖੇਡ ਕੇ ਆਏ ਹੋ?
ਮੇਰੇ ਕੋਲ ਜੀ ਵੈਸੇ ਤਾਂ ਮੋਟਾ ਮੋਟਾ ਗਿਣਤੀ ਕੀਤੀ ਜਾਏ ਤਾਂ ਪੰਦਰਾਂ ਵੀਹ ਮੈਡਲ ਹੈਗੇ ਆ, ਪਰ ਅੱਠ ਨੌ ਉਹਨਾਂ ਦੇ ਵਿੱਚੋਂ ਆਹ ਲੱਗੇ ਨੇ ਤੁਹਾਡੇ ਸਾਹਮਣੇ ਨੇ, ਤੇ ਸਰਟੀਫਿਕੇਟਸ ਵਗੈਰਾ ਚੱਲਦਾ ਰਹਿੰਦਾ ਜੀ। ਹੰਡਰਡ ਮੀਟਰ ਦੇ ਵਿੱਚ ਦੌੜ ਦੇ ਵਿੱਚ ਵੀ ਤੇ ਡਿਸਕਸ ਥਰੋ ਦੇ ਵਿੱਚ, ਜੈਵਲਿਨ ਥਰੋ ਦੇ ਵਿੱਚ।
ਅੱਜ ਕੱਲ੍ਹ ਤੁਸੀਂ ਮਿਊਜ਼ਿਕ ਟੀਚਰ ਵੀ ਕਹਿੰਦੇ ਬਣੇ, ਨਾਲ ਮਿਊਜ਼ਿਕ ਸਿਖਾ ਰਹੇ ਬੱਚਿਆਂ ਨੂੰ।
ਮਿਊਜ਼ਿਕ ਟੀਚਰ ਤਾਂ ਜੀ ਮੈਂ ਕਾਫੀ ਸਾਲ ਤੋਂ ਛੋਟੇ ਬੱਚਿਆਂ ਨੂੰ ਸਿਖਾਉਂਦਾ ਸੀਗਾ। ਮੁੰਬਈ ਮੇਰੀ ਜਰਨੀ ਸਟਾਰਟ ਹੋਈ ਸੀਗੀ ਮਿਊਜ਼ਿਕ ਦੀ ਵੈਸੇ ਤਾਂ ਸਹੀ ਤਰੀਕੇ ਨਾਲ। ਮੈਂ ਮੁੰਬਈ ਗਿਆ ਸੀਗਾ ਦੋ ਹਜ਼ਾਰ ਗਿਆਰਾਂ ਦੇ ਐਂਡ ਦੇ ਵਿੱਚ ਗਿਆ ਸੀਗਾ, ਬਾਰਾਂ ਸਟਾਰਟ ਸੀਗਾ, ਤੇ ਉਦੋਂ ਮੈਂ ਮੁੰਬਈ ਗਿਆ ਜੀ। ਤੇ ਮੁੰਬਈ ਜਾ ਕੇ ਉੱਥੇ ਮੈਂ ਮਿਊਜ਼ਿਕ ਅਕੈਡਮੀ ਜੁਆਇਨ ਕੀਤੀ, ਸੁਰੇਸ਼ ਵਾਡਕਰ ਜੀ ਦੀ ਅਕੈਡਮੀ ਹੈ ਜੀ ਆਜੀਵਾਸਨ, ਉਹ ਜੁਆਇਨ ਕੀਤੀ। ਫਿਰ ਉੱਥੇ ਸਿੱਖਿਆ, ਜਿੰਨੀ ਦੇਰ ਸਿੱਖਿਆ ਤੇ ਬਾਅਦ ਚ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ ਨਾਲ ਨਾਲ ਆਪਣੇ। ਹਾਂਜੀ, ਗਾਉਂਦਾ ਰਿਹਾ, ਸ਼ੋਜ਼ ਵਗੈਰਾ ਕਰਦੇ ਰਿਹਾ ਛੋਟੇ ਮੋਟੇ, ਤੇ ਚੱਲਦਾ ਰਿਹਾ ਦੌਰ ਉੱਥੇ ਮਿਊਜ਼ਿਕ ਦਾ। ਅੱਗੇ ਸੁਪਨੇ ਬੜੇ ਵੱਡੇ ਸੀਗੇ ਤੇ ਕੁਛ ਚੀਜ਼ਾਂ ਕਰਕੇ ਮੈਨੂੰ ਬੰਬੇ ਤੋਂ ਵਾਪਸ ਆਉਣਾ ਪਿਆ, ਮਜਬੂਰੀਆਂ ਕਰਕੇ, ਕੁਛ ਕਰਕੇ, ਤੇ ਜਿਹਦੇ ਕਰਕੇ ਮੈਂ ਅੱਗੇ ਨਹੀਂ ਕਰ ਪਾਇਆ। ਨਹੀਂ ਤਾਂ ਅੱਜ ਕਾਫੀ ਅੱਛੇ ਲੋਕਾਂ ਦੇ ਨਾਲ ਬਹਿਣਾ ਉੱਠਣਾ ਹੋ ਗਿਆ ਸੀਗਾ ਜਦੋਂ ਮੈਂ ਬੰਬੇ ਛੱਡ ਕੇ ਵਾਪਸ ਆਇਆ। ਤੇ
ਖੇਡਾਂ ਦੇ ਵਿੱਚ ਫਿਰ ਅਹ, ਕਿਉਂ ਪਿੱਛੇ ਰਹਿ ਗਏ? ਕੀ ਕਾਰਨ ਹੈ ਖੇਡਾਂ ਨਹੀਂ ਪੂਰੀਆਂ ਕਰ ਪਾ ਰਹੇ?
ਖੇਡਾਂ ਦੇ ਵਿੱਚ ਜੀ ਅੱਜ ਕੱਲ੍ਹ ਪੋਲੀਟਿਕਸ ਵੀ ਬਹੁਤ ਵੱਧ ਗਈ ਹੈ ਖੇਡਾਂ ਦੇ ਵਿੱਚ। ਪੋਲੀਟਿਕਸ ਨੇ ਆਪਣੀ ਜੋ ਜਗ੍ਹਾ ਬਣਾ ਲਈ, ਖੇਡਾਂ ਦੇ ਵਿੱਚ ਵੀ ਕੁਛ ਐਸੀਆਂ ਚੀਜ਼ਾਂ ਬਣ ਗਈਆਂ ਨੇ ਕਿ ਹਾਂਜੀ, ਮੇਰੇ ਬਾਕੀ ਮੇਰੇ ਸ਼ੋਲਡਰ ਇੰਜਰੀ ਥੋੜ੍ਹੀ ਦੇਰ ਰਹੀ ਹੈ, ਸ਼ੋਲਡਰ ਇੰਜਰੀ ਕਰਕੇ ਥੋੜ੍ਹਾ ਜਿਹਾ ਮੈਂ ਪਿੱਛੇ ਨੂੰ ਚਲਾ ਗਿਆ ਸੀਗਾ। ਬਾਕੀ ਹੁਣ ਮੈਂ ਰਿਕਵਰ ਕਰ ਰਿਹਾ ਤੇ ਵਧੀਆ ਚੱਲ ਰਹੀ ਗੇਮ, ਅੱਛੀ ਚੱਲ ਰਹੀ ਹੈ ਜੀ ਅੱਗੇ।
ਨੈਕਸਟ ਕੋਈ ਗੇਮ ਖੇਡਣ ਜਾ ਰਹੇ ਹੋ ਵੀ?
ਹਾਂਜੀ, ਹੁਣ ਹਾਂਜੀ ਹਾਂਜੀ ਹੁਣ ਜਿਹੜਾ ਚੱਲ ਰਿਹਾ ਜੀ ਆਪਣਾ ਖੇਡ ਖੇਡਾਂ ਵਤਨ ਪੰਜਾਬ ਦੀਆਂ, ਇਹਦੇ ਲਈ ਵੀ ਤਿਆਰੀ ਕਰ ਰਿਹਾ ਮੈਂ।
ਕੋਈ ਤਿਆਰੀ ਚੱਲ ਰਹੀ ਹੈ?
ਇਹਦੇ 'ਚ ਵੀ ਕੋਸ਼ਿਸ਼ ਹੈ ਜੀ ਜੈਵਲਿਨ ਸਿੱਟਾਂਗੇ ਆਪਾਂ। ਹਾਂਜੀ। ਤੇ
ਅੱਛਾ, ਮੰਮੀ ਪਾਪਾ ਅੱਜ ਕੱਲ੍ਹ ਕੀ ਕਰ ਰਹੇ? ਉਹਨਾਂ ਦੀ ਜੋੜੀ ਚੱਲ ਰਹੀ ਹੈ ਗਾਣੇ ਗੁਣੇ ਹੁਣ ਉਹ ਕੋਈ ਨਾ ਬਾਹਰ ਰਿਟਾਇਰ ਹੋ ਗਏ, ਸਟੇਜਾਂ ਸਟੂਜਾਂ ਮਿਲਦੀਆਂ, ਖਾੜੇ ਲੱਗ ਰਹੇ ਨੇ।
ਨਹੀਂ ਜੀ, ਹੁਣ ਉਹ ਹੁਣ ਉਹ ਫਰੀ ਨੇ ਜੀ। ਹਾਂਜੀ, ਹੁਣ ਉਹ ਰਿਟਾਇਰ ਨੇ, ਉਹ ਫਰੀ। ਜਦੋਂ ਕਿਤੇ ਕੋਈ ਇਨਵਾਈਟ ਕਰਦਾ ਉਹਨਾਂ ਨੂੰ ਜੀ, ਉਦੋਂ ਜਾਂਦੇ ਨੇ ਜ਼ਰੂਰ। ਹਾਂਜੀ, ਉਦੋਂ ਉਹ ਇਨਵਾਈਟ ਕਰਦਾ ਕੋਈ, ਜਾਂਦੇ ਨੇ। ਸ਼ੌਕ ਹੁਣ ਤਾਂ ਆਪਣੇ ਬੱਚਿਆਂ ਦਾ ਹੀ ਹੈ ਉਹਨਾਂ ਨੂੰ ਜੀ ਕਿ ਇਹ ਕੁਝ ਬਣਨਾ।
ਅੱਛਾ, ਤੁਹਾਡੇ ਮਦਰ ਫਾਦਰ ਦੇ ਬਹੁਤ ਸਾਰੇ ਗੀਤ ਹੈਗੇ ਨੇ, ਕੀ ਤੁਸੀਂ ਉਹਨਾਂ ਰੀਮਿਕਸ ਲੈ ਕੇ ਆ ਰਹੇ ਹੋ? ਤੁਸੀਂ ਕਰ ਰਹੇ ਕੋਈ ਤਿਆਰੀ ਉਹਨਾਂ ਦੇ Song?
ਜੀ, ਉਹਨਾਂ ਦਾ Song ਹਿੱਟ Song ਹੈਗਾ ਜੀ। ਮੈਨੂੰ ਸਾਰੇ ਕਹਿੰਦੇ ਵੀ ਤੂੰ ਰੀਮੇਕ ਕਰਨ ਦੀ ਕਰ ਰਹੇ, ਮੈਨੂੰ ਸਾਰੇ ਕਿ ਰੀਮੇਕ ਕਰੀਏ ਆਪਣੇ ਮਦਰ ਫਾਦਰ ਦਾ Song, ਤੇ ਕੋਸ਼ਿਸ਼ ਹੈ ਜੀ ਉਹਨਾਂ ਦਾ Song ਮੈਂ ਰੀਮੇਕ ਕਰਾਂ ਜਾਂ ਉਹਨਾਂ ਦਾ ਕੋਈ ਵੀ Song। ਹਾਂਜੀ।
ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅਹ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਅੱਜ ਕੱਲ੍ਹ ਭਟਕ ਰਹੇ ਨੇ, ਅਹ ਉਹਨਾਂ ਵਾਸਤੇ ਕੀ ਮੈਸੇਜ ਹੈਗਾ?
ਨੌਜਵਾਨਾਂ ਲਈ ਤਾਂ ਦੇਖੋ ਜੀ, ਅੱਜ ਕੱਲ੍ਹ ਜਿੰਨਾ ਹੋ ਸਕੇ ਜੀ ਨਸ਼ੇ ਤੋਂ ਦੂਰ ਰਹੋ, ਨਸ਼ਾ ਜਿਹੜਾ ਆ ਉਹੀ ਆਪਣੀ ਜਵਾਨੀ ਨੂੰ ਖਾ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ ਜਿਸ ਤਰੀਕੇ ਨਾਲ ਨਸ਼ਾ ਆਪਣਾ ਘਰ ਬਣਾ ਰਿਹਾ, ਉਸ ਤਰੀਕੇ ਨਾਲ ਤਾਂ ਜੀ ਜਵਾਨੀ ਆਪਣੀ ਆਉਣ ਵਾਲੇ ਟਾਈਮ ਦੇ ਵਿੱਚ ਖਤਰੇ 'ਚ ਆ। ਮੈਨੂੰ ਤੁਸੀਂ ਦੇਖ ਦੇਖੋਗੇ ਤਾਂ ਜੀ ਮੈਂ ਅੱਜ ਤੱਕ ਚਾਹ, ਕੋਲਡ ਡਰਿੰਕ ਇਹਨਾਂ ਚੀਜ਼ਾਂ ਨੂੰ ਆਪਣੇ ਅੰਦਰ ਨਹੀਂ ਜਾਣ ਦਿੱਤਾ ਜੀ, ਤੇ ਬਾਕੀ ਦਾਰੂ, ਸਿਗਰਟ, ਸ਼ਰਾਬ ਤੋਂ ਬਹੁਤ ਦੂਰ ਦੀਆਂ ਗੱਲਾਂ ਨੇ। ਹਾਂਜੀ, ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਮੈਂ ਕਰਦਾ ਜੀ, ਕਿਸੇ ਵੀ ਤਰ੍ਹਾਂ ਦਾ। ਇੱਕ ਹੁੰਦਾ ਨਾ ਬੰਦੇ ਨੂੰ ਉੱਠਦੇ ਨੂੰ ਚਾਹ ਦਾ ਨਸ਼ਾ ਹੁੰਦਾ, ਯਾਰ ਚਾਹ ਬਣਾਓ ਯਾਰ ਚਾਹ ਪੀਂਦੇ ਹਾਂ, ਉਹ ਵੀ ਨਹੀਂ ਹੈਗਾ ਜੀ। ਤੇ ਮੈਂ ਯੂਥ ਨੂੰ ਇਹੀ ਸਿਖਾਊਂਗਾ ਵੀ ਨਸ਼ੇ ਤੋਂ ਦੂਰ ਰਹੋ। ਹਰ ਘਰ ਦੇ ਵਿੱਚ ਐਥਲੀਟ ਇੱਕ ਹੋਣਾ ਜ਼ਰੂਰੀ ਆ, ਜ਼ਿਆਦਾ ਨਹੀਂ ਤਾਂ ਇੱਕ ਐਥਲੀਟ ਹੋਣਾ ਜ਼ਰੂਰੀ ਆ ਹਰ ਘਰ ਦੇ ਵਿੱਚ, ਕਿਉਂਕਿ ਅੱਗੇ ਤੋਂ ਅੱਗੇ ਜਿਹੜੀ ਉਹਨਾਂ ਦੀ ਜਨਰੇਸ਼ਨ ਆ ਫੇਰ ਹੀ ਸੁਧਰੇਗੀ ਤੇ ਐਥਲੈਟਿਕਸ 'ਚ ਜਾਏਗੀ, ਸਪੋਰਟਸ ਦੇ ਵਿੱਚ ਜਾਏਗੀ। ਨਸ਼ੇ ਆਪੇ ਨੇ।
ਅੱਛਾ, ਹੁਣ ਘਰ ਦਾ ਕੀ ਮਾਹੌਲ ਰਹਿੰਦਾ ਵਾ? ਘਰ 'ਚ ਅੱਜ ਵੀ ਉਹ ਅਹ, ਗੀਤ ਚੱਲਦੇ ਨੇ ਪੁਰਾਣੇ, ਮੰਮੀ ਪਾਪਾ ਬਹਿੰਦੇ ਨੇ, ਕਦੀ ਸੁਣਦੇ ਹੋ ਤੁਸੀਂ? ਕੋਈ ਰਿਸ਼ਤੇਦਾਰ ਆ ਜਾਏ, ਕਹਿੰਦੇ ਕਿ ਇੱਕ ਗੀਤ ਏਦਾਂ ਦਾ ਸੁਣਾ ਦਿਓ ਕੋਈ ਵਧੀਆ ਜਿਹਾ।
ਹੁਣ ਜੀ ਕਦੇ ਬੈਠੀ ਦਾ ਕੋਈ ਖੁਸ਼ੀ ਦਾ ਮਾਹੌਲ ਹੁੰਦਾ ਜਦੋਂ ਕਦੇ, ਤੇ ਬਹਿੰਦੇ ਆ ਪੇਰੈਂਟਸ ਇਕੱਠੇ ਬਹਿੰਦੇ ਆ ਕਦੇ, ਹਾਂਜੀ, ਉਦੋਂ ਹੀ ਫਿਰ ਬਣਦਾ ਉੱਦਾਂ ਦਾ ਮਾਹੌਲ ਤੇ ਚੱਲਦੀ ਹੈ ਜੀ ਚੁਗਲਬੰਦੀ। ਹਾਂਜੀ।
ਦੂਰ ਦੂਰ ਤੱਕ ਖੇਡਣ ਗਏ ਹੋ, ਮੰਮੀ ਪਾਪਾ ਨਾਲ ਜਾਂਦੇ ਸੀ, ਕਿਸ ਤਰ੍ਹਾਂ ਨਾਲ ਸਪੋਰਟ ਰਹੀ ਪੂਰੀ ਫੈਮਿਲੀ ਦੀ?
ਨਹੀਂ, ਮੰਮੀ ਪਾਪਾ ਨੂੰ ਜ਼ਿਆਦਾ ਕਦੇ ਤੰਗ ਕੀਤਾ ਨਹੀਂ ਵੈਸੇ ਹੀ। ਹਾਂਜੀ, ਮੰਮੀ ਪਾਪਾ ਨੂੰ ਕਦੇ ਐ ਨਹੀਂ ਅਸੀਂ ਹੋਣ ਦਿੱਤਾ ਵੀ ਨਹੀਂ ਤੁਸੀਂ ਸਾਨੂੰ ਇੱਥੇ ਲੈ ਕੇ ਜਾਓ ਜਾਂ ਇੱਥੇ ਸਾਨੂੰ ਨਾਲ ਹੀ ਚੱਲੋ ਸਾਡੇ, ਤੇ ਉਹਨਾਂ ਨੂੰ ਜ਼ਿਆਦਾ ਬਰਡਨ ਪਾਇਆ ਨਹੀਂ ਕਦੇ ਵੀ। ਹਾਂਜੀ।
ਚਲੋ, ਇੱਕ ਛੋਟਾ ਜਿਹਾ ਗੀਤ ਨਾਲ ਆਪਾਂ ਕਲੋਜ਼ਿੰਗ ਕਰ ਦਿੰਦੇ ਹਾਂ ਕੋਈ ਵੀ, ਤੇ ਸ਼ਾਇਦ ਜੇ ਆਪਣਾ ਹੀ ਕੋਈ ਗੀਤ ਜਿਹੜਾ ਲਿਖਿਆ ਜੇ ਸੁਣਾ ਸਕਦੇ ਹੋ ਤਾਂ, ਕਿਉਂਕਿ ਸ਼ਾਇਦ ਕੰਪਨੀ ਨਾਲ ਵੀ ਕੋਈ ਟਾਈ ਅਪ ਹੁੰਦਾ, ਸੁਣਾ ਨਹੀਂ ਪਾਉਂਦੇ, ਜੇ ਕੋਈ ਸੁਣਾ ਸਕੋ ਦੋ ਤੁਕਾਂ।
ਆਪਣਾ Song ਜੀ ਮੈਂ ਰਿਲੀਜ਼ ਕਰਨਾ ਹੁਣ ਇੱਕ, ਉਹ ਤਾਂ ਮੈਂ ਤੁਹਾਨੂੰ ਨਹੀਂ ਸੁਣਾ ਪਾਊਂਗਾ, ਤੇ ਉਹ ਜਦੋਂ ਰਿਲੀਜ਼ ਹੋਏਗਾ ਤੁਹਾਨੂੰ ਪਤਾ ਲੱਗ ਜਾਏਗਾ, ਤੁਸੀਂ ਫਿਰ ਉਦੋਂ ਲਾ ਦਿਓ, ਉਦੋਂ ਤੁਹਾਨੂੰ ਸੁਣਾ ਦਿਆਂਗੇ ਜਦੋਂ ਰਿਲੀਜ਼ ਹੋਏਗਾ।
ਚਲੋ, ਮੰਮੀ ਪਾਪਾ ਦਾ ਜਿਹੜਾ ਪੁਰਾਣਾ ਗੀਤ ਉਹੀ ਸੁਣਾ ਦਿਓ ਇੱਕ,
ਹਾਂਜੀ, ਮੈਂ ਤੁਹਾਨੂੰ ਮੰਮੀ ਪਾਪਾ ਦਾ ਥੋੜਾ ਗੁਣਗੁਣਾ ਦਿੰਦਾ ਦੋ ਲਾਈਨਾਂ। ਹਾਂਜੀ। ਹੂੰ ਹੂੰ ਮੈਂ ਪੰਜਾਬੀ ਜੱਟ ਕਲਾੜੀ ਪੱਟ ਮੁੱਛਾਂ ਨੂੰ ਵੱਟ ਭਈਆ ਰਾਣੀ ਜੀ। ਇਹ ਮੇਰੇ ਪੇਰੈਂਟਸ ਦਾ Song ਸੀਗਾ ਜੀ, ਉਸ ਟਾਈਮ ਤੇ ਆਇਆ ਸੀਗਾ। ਇੱਕ ਲਵ Song ਹੈ ਜੀ ਇਹ, ਇਹਨੂੰ ਕੋਈ ਉਸ ਤਰੀਕੇ ਨਾਲ ਲਿਓ ਕਿ ਇਹ ਹਨਾ ਜੀ ਕੰਟਰੋਵਰਸੀ ਨਾ ਕਰੋ ਕਿ ਇਹ ਲਵ Song ਹੈ ਜੀ।
ਕੰਟਰੋਵਰਸੀ ਨਾ ਚਲਾ ਜਾਏ।
ਇੱਕ ਦੋ ਹਨਾ ਜੀ ਅਲੱਗ-ਅਲੱਗ ਜਿਹੜੇ ਭਾਸ਼ਾਵਾਂ ਦੇ ਲੋਕ ਨੇ ਜਾਂ ਦੋ ਹਨਾ ਦੋ ਆਪਣੇ ਅਲੱਗ-ਅਲੱਗ ਕਿੱਤਿਆਂ ਦੇ ਲੋਕ ਨੇ, ਤੇ ਉਹਨਾਂ ਦੀ ਪ੍ਰੇਮ ਕਹਾਣੀ ਹੈ ਇਹ, ਉਹਦੇ ਤੇ ਉਹਨਾਂ ਨੇ ਗਾਇਆ ਸੀ। ਮੈਂ ਪੰਜਾਬੀ ਜੱਟ ਕਲਾੜੀ ਪੱਟ ਮੁੱਛਾਂ ਨੂੰ ਵਾਟਿਓ ਭਈਆ ਰਾਣੀ ਜੀ, ਨਾਲ ਮੇਰੇ ਤੁਸੀਂ ਕਰ ਲੋ ਫਿੱਟ ਕਹਾਣੀ ਜੀ, ਨਾਲ ਮੇਰੇ ਤੁਸੀਂ ਕਰ ਲੋ ਫਿੱਟ ਕਹਾਣੀ ਜੀ। ਇਹ ਪੰਜਾਬੀ ਰਹੇ ਸ਼ਰਾਬੀ ਬਹੁਤ ਖਰਾਬੀ ਕਰਤੇ ਹੈ, ये पंजाबी रहे शराबी, बहुत खराबी करते हैं, तौबा हम सरदार लोगों से डरते हैं, इसीलिए सरदार लोगों से डरते हैं।
ਅ, ਬਿਲਕੁਲ ਇਹ ਸਨ ਹਰਮੇਲ, ਅ, ਜਿਨ੍ਹਾਂ ਨੂੰ ਮਿਊਜ਼ਿਕ ਦਾ ਸ਼ੌਂਕ ਹੈਗਾ ਵਾ, ਨਾਲ ਦੀ ਨਾਲ ਖੇਡਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਨੇ ਮੈਡਲ ਜਿੱਤੇ ਨੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.